ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਡਿਜ਼ਾਈਨ, ਜਿਹੜਾ ਕਿ ਬਣਾਵਾਂਗੇ ਮਲਟੀ ਕਲਰ। ਮਲਟੀ ਕਲਰ 'ਚ ਡਿਜ਼ਾਈਨ ਬਣਾਵਾਂਗੇ। ਤੁਸੀਂ ਛੋਟੇ ਛੋਟੇ wool ਸਾਰੇ ਹੀ ਯੂਜ਼ ਕਰ ਸਕਦੇ ਹੋ, ਕਿਉਂਕਿ ਸਿਰਫ ਚਾਰ ਰੋ ਦਾ ਡਿਜ਼ਾਈਨ ਹੈ। ਇੱਕ ਰੰਗ ਦੀਆਂ ਅਸੀਂ ਚਾਰ ਹੀ ਸਿਲਾਈਆਂ ਪਾਵਾਂਗੇ। ਇਸ ਕਰਕੇ ਜਿਹੜੀ ਛੋਟੀ ਮੋਟੀ wool ਪਈ ਹੈ, ਜਿਸ ਤਰ੍ਹਾਂ ਇਹ ਥੋੜ੍ਹੀ ਥੋੜ੍ਹੀ, ਤੁਸੀਂ ਇਹ ਸਾਰੀ ਹੀ ਯੂਜ਼ ਕਰਕੇ ਇਸ ਡਿਜ਼ਾਈਨ ਨੂੰ ਪਾ ਸਕਦੇ ਹੋ। ਸਿਰਫ ਤੁਸੀਂ ਧਿਆਨ ਇਹੀ ਰੱਖਣਾ ਕਿ ਇੱਕ ਦੂਜੇ ਨਾਲ ਪੈਟਰਨ ਮੈਚ ਕਰਦਾ ਹੋਵੇ, ਮੀਨਸ ਕਿ ਕੰਟਰਾਸਟ ਵਾਲੀ wool ਲੈ ਲਓ। ਤਾਂ ਇਹ ਪਾ ਲਏ ਆਪਾਂ ਕੁੰਡੇ। ਕੁੰਡੇ ਪਾ ਕੇ ਹੁਣ ਆਪਾਂ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ। ਪਹਿਲਾਂ ਅਸੀਂ ਵਾਈਟ ਰੰਗ ਲਗਾ ਲਿਆ, ਹੁਣ ਇਹਦੇ ਉੱਪਰੋਂ ਦੂਜਾ ਰੰਗ ਅਸੀਂ ਸ਼ੁਰੂ ਕਰਾਂਗੇ। ਜਿਹੜਾ ਦੂਸਰਾ ਰੰਗ ਸ਼ੁਰੂ ਕਰਨਾ, ਉਹ ਕਰਨਾ ਅਸੀਂ ਬੈਕ ਸਾਈਡ ਤੋਂ। ਪੁੱਠੀ ਸਿਲਾਈ ਚੋਂ ਸਾਡਾ ਇਹ ਡਿਜ਼ਾਈਨ ਸ਼ੁਰੂ ਹੋਣਾ ਤੇ ਜਿਹੜਾ ਦੂਜਾ ਰੰਗ, ਜਿਸ ਤਰ੍ਹਾਂ ਮੈਂ ਹੁਣ ਰੈੱਡ ਲਗਾ ਰਹੀ ਹਾਂ, ਇਹਨੂੰ ਅਸੀਂ ਪੁੱਠੀ ਰੋ ਤੋਂ ਲਾਣਾ, ਠੀਕ ਹੈ। ਪੈਟਰਨ ਦੀ ਫਸਟ ਰੋ ਤੇ ਹਾਂ ਅਸੀਂ, ਬੈਕ ਸਾਈਡ ਤੇ ਹਾਂ ਤੇ ਅਸੀਂ ਦੂਜਾ ਰੰਗ ਲਗਾ ਲਿਆ। ਤੇ ਦੂਜਾ ਰੰਗ ਲਗਾ ਕੇ ਅਸੀਂ ਜਿਹੜਾ ਪੈਟਰਨ ਸ਼ੁਰੂ ਕਰਨ ਜਾ ਰਹੇ ਹਾਂ, ਇੱਥੋਂ ਹੀ ਕਰਨਾ। ਤੇ ਪੈਟਰਨ ਦੀ ਫਸਟ ਰੋ ਅਸੀਂ ਸਟਾਰਟ ਕਰਦੇ ਹਾਂ ਤੇ ਕੁੰਡੇ ਚਾਹੀਦੇ ਇਹਦੇ ਲਈ ਸਾਨੂੰ ਦੋ ਦੇ ਮਲਟੀਪਲ। ਦੋ ਦੇ ਮਲਟੀਪਲ ਅਸੀਂ ਕੁੰਡੇ ਪਾ ਲਏ ਹੋਏ ਆ ਤੇ ਇਹ ਅਸੀਂ ਰੋਂਗ ਸਾਈਡ ਤੇ ਹੈ ਤੇ ਪੈਟਰਨ ਦੀ ਫਸਟ ਰੋ ਪਾ ਰਹੇ ਹਾਂ ਦੂਜਾ ਰੰਗ ਲਗਾ ਕੇ। ਇਹ ਰੋ ਅਸੀਂ ਪਾ ਲੈਣੀ ਹੈ ਪੂਰੀ ਦੀ ਪੂਰੀ ਉਲਟੀ। ਪੁੱਠੀ ਸਾਈਡ ਤੇ, ਇਸ ਲਈ ਪੁੱਠੀ ਹੀ ਰੋ ਪੈਣੀ ਹੈ ਤੇ ਪੁੱਠੀ ਰੋ ਅਸੀਂ ਪੂਰੀ ਤੇ ਪੂਰੀ ਪੁੱਠੀ ਪਾ ਲੈਣੀ। ਪੈਟਰਨ ਦੀ ਫਸਟ ਰੋ ਪੂਰੀ ਪੁੱਠੀ ਪਾ ਕੇ ਕੰਪਲੀਟ ਕਰ ਲੈਣੀ ਹੈ। ਫਰੈਂਡਸ, ਅਗਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ। ਜੇ ਵੀਡੀਓ ਪਸੰਦ ਆਉਂਦੀ ਹੈ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ। ਤੇ ਤੁਸੀਂ ਕੋਈ ਹੋਰ ਪੈਟਰਨ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ, ਮੈਂ ਤੁਹਾਡੇ ਲਈ ਉਹ ਵੀ ਬਣਾਉਂਗੀ। ਤਾਂ ਫਿਰ ਅਸੀਂ ਇਦਾਂ ਹੀ ਇਹ ਸਿਲਾਈ ਫਟਾਫਟ ਕਰ ਲੈਣੇ ਪੁੱਠੀ ਕੰਪਲੀਟ ਤੇ ਆ ਜਾਂਦੇ ਹਾਂ ਪੈਟਰਨ ਦੀ ਸੈਕੰਡ ਰੋ ਸਿੱਧੀ ਸਾਈਡ ਤੇ। ਅਸੀਂ ਆ ਗਏ ਹੁਣ ਪੈਟਰਨ ਦੀ ਸੈਕੰਡ ਰੋ ਸਿੱਧੀ ਸਾਈਡ ਤੇ ਹੈ। ਹੁਣ ਇਹ ਰੋ ਜਰਾ ਧਿਆਨ ਨਾਲ ਦੇਖਿਓ। ਇਸ 'ਚ ਪਹਿਲੇ ਕੁੰਡੇ ਨੂੰ ਅਸੀਂ stitch ਕੀਤਾ, ਦੂਜਾ ਕੁੰਡਾ ਪੁੱਠਾ ਬੁਣਿਆ, ਧਾਗਾ ਸਾਡਾ ਆਪਣੇ ਵੱਲ ਹੀ ਹੈ, ਅਗਲਾ ਕੁੰਡਾ ਬਗੈਰ ਬੁਣਿਆ, ਫਿਰ ਕੁੰਡਾ ਪੁੱਠਾ। ਇਹ ਕੁੰਡਾ ਬਗੈਰ ਬੁਣਿਆ ਚੁੱਕਿਆ, ਧਾਗਾ ਅੱਗੇ ਹੀ ਹੈ, ਅਗਲਾ ਕੁੰਡਾ ਪੁੱਠਾ। ਇਸ ਪੂਰੀ ਰੋ ਦੇ ਵਿੱਚ ਅਸੀਂ ਇੱਕ ਕੁੰਡਾ ਬਗੈਰ ਬੁਣਿਆ ਚੁੱਕਣਾ ਤੇ ਇੱਕ ਕੁੰਡੇ ਨੂੰ ਅਸੀਂ ਪੁੱਠਾ ਪਾਣਾ, ਪਰ ਧਾਗੇ ਨੂੰ ਅਸੀਂ ਆਪਣੇ ਵੱਲ ਹੀ ਰੱਖਣਾ, ਧਾਗੇ ਨੂੰ ਅਸੀਂ ਦੂਜੀ ਸਾਈਡ ਤੇ ਨਹੀਂ ਲੈ ਕੇ ਜਾਣਾ। ਪੂਰੀ ਰੋ ਅਸੀਂ ਇੱਦਾਂ ਹੀ ਪਾਣੀ ਹੈ, ਇੱਕ ਕੁੰਡਾ ਬਗੈਰ ਬੁਣਿਆ, ਦੂਜਾ ਪੁੱਠਾ, ਬਗੈਰ ਬੁਣਿਆ ਚੁੱਕਿਆ, ਦੂਜਾ ਅਸੀਂ ਪੁੱਠਾ ਕੀਤਾ। ਇੱਦਾਂ ਕਰਦੇ ਹੋਏ ਅਸੀਂ ਇਹ ਵਾਲੀ ਪੂਰੀ ਰੋ ਪਾ ਲੈਣੀ ਹੈ। ਇਹ ਪੈਟਰਨ ਦੀ ਸਾਡੀ ਸੈਕੰਡ ਰੋ ਹੈ। ਲਾਸਟ 'ਚ ਸਾਡਾ ਇੱਕ ਕੁੰਡਾ ਬਚ ਜੂਗਾ, ਜਿਹਨੂੰ ਕਿ ਅਸੀਂ ਸਿੱਧਾ ਬੁਣ ਲੈਣਾ। ਹੁਣ ਅਸੀਂ ਅੱਗੇ ਪੈਟਰਨ ਦੀ ਦੂਸਰੀ ਰੋ ਰੋਂਗ, ਸੌਰੀ, ਤੀਸਰੀ ਰੋ ਰੋਂਗ ਸਾਈਡ ਤੇ। ਪੁੱਠੀ ਸਿਲਾਈ 'ਚ ਪੈਟਰਨ ਦੀ ਤੀਸਰੀ ਰੋ ਹੈ। ਜਰਾ ਧਿਆਨ ਨਾਲ ਦੇਖਿਓ ਇਹਨੂੰ ਅਸੀਂ ਕਿੱਦਾਂ ਬੁਣਨਾ।
ਪੈਟਰਨ ਦੀ ਤੀਸਰੀ ਰੋ 'ਚ ਪਹਿਲੇ ਕੁੰਡੇ ਨੂੰ ਅਸੀਂ ਬਗੈਰ ਬੁਣੇ ਉਤਾਰਾਂਗੇ। ਇਸ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਕੇ ਦੂਜਾ ਕੁੰਡਾ ਅਸੀਂ ਸਿੱਧਾ ਬੁਣਾਂਗੇ। ਧਾਗੇ ਨੂੰ ਆਪਣੇ ਵੱਲ ਕਰਕੇ ਅਗਲਾ ਕੁੰਡਾ ਪੁੱਠਾ, ਧਾਗਾ ਪਿੱਛੇ ਕਰਕੇ ਅਗਲਾ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ, ਅਗਲਾ ਕੁੰਡਾ ਪੁੱਠਾ। ਜਿਹੜਾ ਕੁੰਡਾ ਅਸੀਂ ਬਗੈਰ ਬੁਣਿਆ ਚੁੱਕਿਆ ਸੀ ਉਹਨੂੰ ਅਸੀਂ ਬੁਣ ਰਹੇ ਹਾਂ ਪੁੱਠਾ, ਇਹ ਵਾਲਾ ਸਾਡਾ ਬਗੈਰ ਬੁਣਿਆ। ਤੇ ਜਿਹੜਾ ਕੁੰਡਾ ਅਸੀਂ ਪਹਿਲਾਂ ਉਧਰੋਂ ਬੁਣਿਆ ਸੀ ਪੁੱਠਾ ਤੇ ਇੱਧਰੋਂ ਅਸੀਂ ਉਹਨੂੰ ਸਿੱਧਾ ਬੁਣ ਰਹੇ ਹਾਂ। ਪੁੱਠੇ ਤੇ ਅਸੀਂ ਪੁੱਠਾ ਕੁੰਡਾ ਪਾ ਰਹੇ ਹਾਂ ਤੇ ਬਗੈਰ ਬੁਣੇ ਕੁੰਡੇ ਨੂੰ ਅਸੀਂ ਸਿੱਧਾ ਬੁਣ ਰਹੇ ਹਾਂ। ਤੇ ਇਸ 'ਚ ਧਾਗੇ ਨੂੰ ਅਸੀਂ ਜਿਸ ਤਰ੍ਹਾਂ ਅਸੀਂ ਕੁੰਡੇ ਨੂੰ ਪਾਉਣਾ ਉੱਦਾਂ ਹੀ ਕਰਨਾ। ਜਿੱਦਾਂ ਪੁੱਠਾ ਕੁੰਡਾ ਪਾਉਣਾ ਧਾਗੇ ਨੂੰ ਆਪਣੇ ਵੱਲ ਲਿਆਉਣਾ, ਸਿੱਧਾ ਕੁੰਡਾ ਪਾਉਣਾ ਤਾਂ ਧਾਗੇ ਨੂੰ ਅਸੀਂ ਦੂਜੇ ਵੱਲ ਲੈ ਜਾਣਾ। ਤੇ ਇੱਦਾਂ ਕਰਦੇ ਹੋਏ ਅਸੀਂ ਪੈਟਰਨ ਦੀ ਥਰਡ ਰੋ ਨੂੰ ਕੰਪਲੀਟ ਕਰ ਲੈਣਾ। ਧਾਗਾ ਆਪਣੇ ਵੱਲ ਪੁੱਠਾ ਕੁੰਡਾ, ਧਾਗਾ ਦੂਜੀ ਸਾਈਡ ਤੇ ਸਿੱਧਾ ਕੁੰਡਾ, ਧਾਗਾ ਆਪਣੇ ਵੱਲ ਪੁੱਠਾ ਕੁੰਡਾ, ਦੂਜੀ ਸਾਈਡ ਤੇ ਸਿੱਧਾ। ਇੱਦਾਂ ਹੀ ਅਸੀਂ ਇਹ ਪੂਰੀ ਦੀ ਪੂਰੀ ਰੋ ਇੱਦਾਂ ਹੀ ਪਾ ਕੇ ਕੰਪਲੀਟ ਕਰ ਲੈਣੀ ਹੈ। ਪੈਟਰਨ ਬਹੁਤ ਹੀ ਆਸਾਨ ਤੇ ਬਹੁਤ ਹੀ ਸੌਖਾ ਹੈ ਤੇ ਜਲਦੀ ਜਲਦੀ ਬਣਨ ਵਾਲਾ ਸਾਡਾ ਪੈਟਰਨ ਹੈ। ਤੁਸੀਂ ਆਪਣਾ ਕਿਤੇ ਵੀ ਪਾਉਂਗੇ ਇਹਨੂੰ, ਇਹ ਪੈਟਰਨ ਬਹੁਤ ਹੀ ਜਲਦੀ ਬਣ ਜਾਣਾ, ਕਿਉਂਕਿ ਸਿਰਫ ਅਸੀਂ ਇੱਕ ਰੋ ਆ ਸਾਡੀ ਪੁੱਠੇ ਸਿੱਧੇ ਦੀ ਤੇ ਇੱਕ 'ਚ ਅਸੀਂ ਤੁਸੀਂ ਦੇਖਿਆ ਹੀ ਵੀ ਦੋ ਰੋ ਸਾਡੀ ਸਿੱਧੀਆਂ ਤੇ ਸਿੱਧੀ ਤੇ ਪੁੱਠੀ ਇੱਦਾਂ ਹੀ ਪੈਂਦੀ ਹੈ। ਤੇ ਇਸ ਕਰਕੇ ਇਹ ਡਿਜ਼ਾਈਨ ਬਹੁਤ ਹੀ ਜਲਦੀ ਕੰਪਲੀਟ ਹੋ ਜਾਊਗਾ। ਤੁਸੀਂ ਜਿਹੜਾ ਵੀ ਪੈਟਰਨ ਜਲਦੀ ਜਲਦੀ ਕੋਈ ਕੋਟੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ 'ਚ ਇਹ ਵਾਲਾ ਪੈਟਰਨ ਪਾ ਸਕਦੇ ਹੋ। ਹੁਣ ਅਸੀਂ ਅੱਗੇ ਪੈਟਰਨ ਦੀ ਲਾਸਟ ਰੋ, ਫੋਰਥ ਰੋ, ਸਿੱਧੀ ਸਾਈਡ ਤੇ ਪੂਰੀ ਦੀ ਪੂਰੀ ਰੋ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ। ਪੈਟਰਨ ਦੀ ਫੋਰਥ ਰੋ ਪੂਰੀ ਅਸੀਂ ਸਿੱਧੀ ਬਣਾ ਕੇ ਕੰਪਲੀਟ ਕਰ ਲੈਣੀ ਹੈ, ਕਿਉਂਕਿ ਸਿੱਧੀ ਪਾਣੀ ਇਸ 'ਚ ਕੁਝ ਵੀ ਨਹੀਂ ਕਰਨਾ, ਇਸ ਲਈ ਫਟਾਫਟ ਇਹਨੂੰ ਪਾ ਲੈਣੀ ਹੈ। ਤੁਸੀਂ ਇਸ ਪੈਟਰਨ 'ਚ ਕਿੰਨੇ ਵੀ ਰੰਗ ਪਾ ਸਕਦੇ ਹੋ, ਠੀਕ ਹੈ, ਜਿੰਨੇ ਵੀ ਰੰਗ ਹੈ ਤੁਸੀਂ ਉਸ 'ਚ ਸਾਰੇ ਯੂਜ਼ ਕਰ ਸਕਦੇ ਹੋ। ਤੇ ਦੋ ਰੰਗ, ਤਿੰਨ ਰੰਗ, ਚਾਰ ਰੰਗ, ਜਾਂ ਤੁਸੀਂ ਇੱਕ ਮੇਨ ਕਲਰ ਰੱਖ ਕੇ ਉਸ 'ਚ ਬਾਕੀ ਰੰਗਾਂ ਨੂੰ ਪਾ ਸਕਦੇ ਹੋ। ਚਾਰ ਰੋ ਦਾ ਸਾਡਾ ਇਹ ਪੈਟਰਨ ਕੰਪਲੀਟ ਹੋ ਗਿਆ। ਹੁਣ ਅਸੀਂ ਆਪਣਾ ਦੂਜਾ ਕਲਰ ਲਗਾ ਲੈਣਾ। ਦੂਜਾ ਕਲਰ ਲਗਾ ਕੇ ਦੇਖੋ, ਪਹਿਲੀ ਰੋ ਜਿਹੜੀ ਅਸੀਂ ਰੋਂਗ ਸਾਈਡ ਤੋਂ, ਇਹ ਧਿਆਨ ਰੱਖਣਾ ਵੀ ਜਦੋਂ ਵੀ ਅਸੀਂ ਨਵਾਂ ਕਲਰ ਅਟੈਚ ਕਰਨਾ, ਅਸੀਂ ਰੋਂਗ ਸਾਈਡ ਤੋਂ, ਪੁੱਠੀ ਸਾਈਡ ਤੋਂ ਹੀ ਅਟੈਚ ਕਰਨਾ। ਤੇ ਪਹਿਲੀ ਰੋ ਸਾਡੀ ਪੁੱਠੀ ਪੁੱਠੀ ਹੀ ਪੈਣੀ ਹੈ। ਇਹਦੇ ਨਾਲ ਕੀ ਹੋਊਗਾ ਕਿ ਸਾਡਾ ਜਿਹੜਾ ਦੂਜਾ ਕਲਰ ਉਹ ਸ਼ੁਰੂ ਹੋ ਜਾਂਦਾ ਤੇ ਸਿੱਧੀ ਸਾਈਡ ਤੋਂ ਫਿਰ ਸਾਡਾ ਪੈਟਰਨ ਅਸੀਂ ਆਪਣਾ ਸ਼ੁਰੂ ਕਰ ਲੈਂਦੇ ਹਾਂ। ਤੇ ਹੁਣ ਆਪਾਂ ਫਿਰ ਮੇਨ ਕਲਰ ਵਾਈਟ ਲਗਾ ਲਿਆ, ਕਿਉਂਕਿ ਮੈਂ ਇਸ 'ਚ ਇੱਕ ਮੇਨ ਕਲਰ ਰੱਖਿਆ ਹੋਇਆ ਵਾਈਟ, ਤੇ ਵਾਈਟ ਦੇ ਨਾਲ ਰੈੱਡ ਕਲਰ ਪਾ ਕੇ ਅਸੀਂ ਇਹ ਕੰਪਲੀਟ ਕਰ ਲਿਆ। ਹੁਣ ਦੂਜੀ ਰੋ ਫਿਰ ਇੱਦਾਂ ਹੀ, ਪਹਿਲੇ ਕੁੰਡਾ stitch, ਇੱਕ ਕੁੰਡਾ ਪੁੱਠਾ, ਧਾਗਾ ਅੱਗੇ ਹੀ ਹੈ ਸਾਡਾ, ਇੱਕ ਕੁੰਡਾ ਬਗੈਰ ਬੁਣਿਆ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਨੂੰ ਬਾਰ-ਬਾਰ ਦੁਹਰਾਉਂਦੇ ਜਾਣਾ। ਜਿੰਨੇ ਵੀ ਤੁਸੀਂ ਸਿਲਾਈਆਂ ਪਾਣੀਆਂ, ਚਾਰ ਚਾਰ ਰੋ ਇੱਦਾਂ ਹੀ ਪਾਉਂਦੇ ਚਲੇ ਜਾਣਾ। ਤੇ ਹੁਣ ਇੱਕ ਮੇਨ ਕਲਰ ਰੱਖਿਆ ਸੀ ਵਾਈਟ, ਉਹਦੇ ਵਿੱਚ ਪਾ ਲਿਆ ਆਪਾਂ ਹੁਣ ਰੈੱਡ ਕਲਰ। ਤੇ ਹੁਣ ਇਸ ਤੋਂ ਬਾਅਦ ਮੈਂ ਹੋਰ ਕੋਈ ਕਲਰ ਪਾ ਲੈਂਦੀ ਹਾਂ ਇਸ 'ਚ ਅਗਲਾ, ਤੇ ਉਹ ਵੀ ਅਸੀਂ ਚਾਰ ਰੋ ਹੀ ਬਣਾਵਾਂਗੇ।
ਆਹ ਦੇਖੋ, ਸਾਡੀ ਸਿਲਾਈ ਕਿੰਨੀ ਜਲਦੀ ਬਣ ਕੇ ਕੰਪਲੀਟ ਹੋ ਗਈ। ਤੇ ਇਸ ਪੈਟਰਨ ਨੂੰ ਅਸੀਂ ਇੱਦਾਂ ਹੀ ਬਣਾਉਂਦੇ ਜਾਵਾਂਗੇ। ਆਹ ਦੇਖੋ, ਅੱਗੇ ਆਪਾਂ ਗ੍ਰੀਨ ਕਲਰ ਲਗਾ ਲਿਆ ਹੋਇਆ, ਫਿਰ ਰੈੱਡ ਲਗਾ ਲਿਆ, ਫਿਰ ਵਾਈਟ। ਇੱਦਾਂ ਕਰਕੇ ਤੁਸੀਂ ਇਸ ਪੈਟਰਨ ਨੂੰ ਪਾਉਂਦੇ ਜਾਓ ਤੇ ਪੈਟਰਨ ਦੀ ਫਾਈਨਲ ਲੁੱਕ ਇਹ ਹੈ। ਨੇੜੇ ਤੋਂ ਦੇਖੋ ਕਿੰਨਾ ਪੈਟਰਨ ਵਧੀਆ ਲੱਗ ਰਿਹਾ। ਜਦੋਂ ਇਹ ਦੇਖੋ ਧਾਗਾ ਇੱਦਾਂ ਆਉਂਦਾ ਤੇ ਉਹਦੀ ਇਹਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ। ਤੇ ਇੱਕ ਟਾਈਮ ਤੇ ਇੱਕੋ ਕਲਰ ਚੱਲਿਆ, ਇਸ ਕਰਕੇ ਪੈਟਰਨ ਬਹੁਤ ਜਲਦੀ ਬਣ ਜਾਂਦਾ ਤੇ ਫੋਰ ਫੋਰ ਰੋ ਦਾ ਹੀ ਇਹ ਸਾਡਾ ਪੈਟਰਨ ਹੈ। ਇਹਦੀ ਫਰੰਟ ਸਾਈਡ ਦੇਖੋ ਇੱਦਾਂ ਦੀ ਲੱਗ ਰਹੀ ਹੈ ਤੇ ਬੈਕ ਸਾਈਡ ਤੋਂ ਸਾਡਾ ਇਹ ਪੈਟਰਨ ਆਹ ਦੇਖੋ ਇੱਦਾਂ ਲੱਗ ਰਿਹਾ। ਕੋਈ ਧਾਗਾ ਨਹੀਂ ਗਿਆ ਹੋਇਆ ਕਿਉਂਕਿ ਇੱਕ ਇੱਕੋ ਹੀ ਕਲਰ ਚੱਲਿਆ ਹੋਇਆ। ਤੇ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਕੱਲ੍ਹ ਇੱਕ ਨਈ ਵੀਡੀਓ, ਇੱਕ ਨਵੇਂ ਪੈਟਰਨ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ।